ਪੋਹ ਦਾ ਮਹੀਨਾ ਚੜ੍ਹ ਗਿਆ ਸੀ। ਫੋਨ ਦੀ ਘੰਟੀ ਲਗਾਤਾਰ ਵੱਜ ਰਹੀ ਸੀ। ਮਾਂ ਦਾ ਸੀ। ਚੁੱਕਦੇ ਮਾਂ ਬੋਲੀ, "ਕੀ ਹਾਲ ਆ ਧੀਏ?" ਜਵਾਬ 'ਚ ਚੰਗਾ ਦੱਸਦੀ ਹੋਈ ਮਾਂ ਦਾ ਵੀ ਹਾਲ ਚਾਲ ਪੁੱਛ ਲਿਆ। ਅੱਗੋਂ ਫਿਰ ਮਾਂ ਸਵਾਲ ਕਰਦੀ ਆ, "ਵੱਡੇ ਦਿਨਾਂ ਦੀਆਂ ਬੱਚੀਆਂ ਨੂੰ ਛੁੱਟੀਆਂ ਕਦੋਂ ਪੈਣਗੀਆਂ?" ਮਾਂ, ਦੱਸ ਦਵਾਂਗੀ ਜਦੋਂ ਪੈਣਗੀਆਂ। ਚੰਗਾ ਫਿਰ ਆਪਣਾ ਖਿਆਲ ਰੱਖੀਂ, ਕਹਿ ਮਾਂ ਫੋਨ ਰੱਖ ਦਿੰਦੀ ਆ। ਮਾਂ ਦੀ ਧੀ ਨੂੰ ਮਿਲਣ ਦੀ ਤਾਂਘ ਸਾਉਣ ਤੇ ਪੋਹ ਮਹੀਨੇ ਵੱਧ ਜਾਂਦੀ ਸੀ। ਜਿਵੇਂ ਇੱਕ ਆਸ ਹੁੰਦੀ ਹੈ ਕਿ ਇਸ ਮਹੀਨੇ ਉਹ ਜ਼ਰੂਰ ਆਵੇਗੀ। ਉਸ ਨੂੰ ਹੁੰਦਾ ਸੀ ਕਿ ਧੀ ਬੱਚਿਆਂ ਦੇ ਸਕੂਲ ਜਾਣ ਦਾ ਬਹਾਨਾ ਨਹੀਂ ਲਗਾਏਗੀ। ਹਰ ਵਾਰ ਘਰ ਵਿੱਚ ਕੰਮ ਜ਼ਿਆਦਾ ਹੋਣ ਦਾ ਬਹਾਨਾ ਲਗਾ ਕੇ ਮਾਂ ਨੂੰ ਟਾਲ ਦਿੰਦੀ ਸੀ, ਪਰ ਮਾਂ ਨੂੰ ਕਦੀ ਨਹੀਂ ਦੱਸਦੀ ਕਿ ਪਤੀ ਉਸ ਨੂੰ ਕਦੀ ਪੇਕੇ ਜਾਣ ਲਈ ਹਾਮੀ ਨਹੀਂ ਭਰਦਾ। ਫਿਰ ਮਨ ਨੂੰ ਭੜਕਾਉਣ ਲਈ ਕੰਮ ਵਿੱਚ ਰੁੱਝ ਗਈ। ਅਗਲੇ ਦਿਨ ਫਿਰ ਘੰਟੀ ਵੱਜ ਗਈ। ਮੈਨੂੰ ਪਤਾ ਸੀ ਮਾਂ ਨੇ ਫਿਰ ਉਹੀ ਪੁੱਛਣਾ। ਮੈਂ ਅਣਦੇਖਾ ਕਰ ਕੰਮ ਵਿੱਚ ਰੁੱਝੀ ਰਹੀ। ਹੁਣ ਰੋਜ਼ ਏਦਾਂ ਹੋਣ ਲੱਗ ਪਿਆ। ਮੈਨੂੰ ਗੁੱਸਾ ਆ ਰਿਹਾ ਸੀ, ਮਾਂ ਮੈਨੂੰ ਰੋਜ਼ ਕਿਉਂ ਫੋਨ ਲਗਾਉਂਦੀ ਆ? ਉਹਨੂੰ ਇੱਕ ਵਾਰੀ ਮੈਂ ਦੱਸ ਦਿੱਤਾ ਸੀ। ਉਹ ਗੁੱਸਾ ਮਾਂ ਦੇ ਫੋਨ ਆਉਣ ਦਾ ਨਹੀਂ ਸੀ। ਉਹ ਗੁੱਸਾ ਜ਼ਿੰਮੇਵਾਰੀਆਂ ਵਿੱਚ ਬੱਝੇ ਹੋਣ ਕਰਕੇ ਆ ਰਿਹਾ ਸੀ ਕਿ ਮਾਂ ਨੂੰ ਕਿਵੇਂ ਦੱਸਾਂ ਮੈਂ ਘਰ ਵਾਲੇ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਆ ਸਕਦੀ, ਤੇ ਘਰ ਵਾਲੇ ਨੂੰ ਇਹ ਨਹੀਂ ਦੱਸ ਸਕਦੀ ਕਿ ਮਾਂ ਦਾ ਫੋਨ ਮਿਲਣ ਲਈ ਆ ਰਿਹਾ। ਉਸ ਨੂੰ ਕਹਿ ਦਿੰਦੀ, ਮਾਂ ਆਉਣ ਲਈ ਕਹਿ ਰਹੀ ਸੀ, ਮੈਂ ਸਾਫ਼ ਮਨ੍ਹਾ ਕਰ ਦਿੱਤਾ। ਇਸ ਨਾਲ ਘਰ ਵਾਲਾ ਵੀ ਖੁਸ਼ ਹੋ ਜਾਂਦਾ ਕਿ ਘਰ ਵਾਲੀ ਮੇਰੇ ਕਹਿਣੇ 'ਚ ਆ। ਉਧਰ ਮਾਂ ਨੂੰ ਵੀ ਕਹਿ ਦਿੰਦੀ, ਹਾਂ ਮਾਂ, ਮੈਂ ਇਸ ਵਾਰ ਜ਼ਰੂਰ ਆਵਾਂਗੀ, ਤੇ ਮਾਂ ਵੀ ਖੁਸ਼ ਹੋ ਜਾਂਦੀ। ਐਸੇ ਤਰ੍ਹਾਂ ਦਿਨ ਨਿਕਲਦੇ ਗਏ, ਛੁੱਟੀਆਂ ਪੈ ਗਈਆਂ। ਛੁੱਟੀਆਂ ਦਾ ਪਹਿਲਾ ਦਿਨ ਸੀ, ਅੱਧਾ ਦਿਨ ਨਿਕਲ ਗਿਆ। ਮੈਂ ਰੋਜ਼ ਦੀ ਤਰ੍ਹਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਲਗਾਤਾਰ ਚੱਲ ਰਹੇ ਜਾਪ ਲੱਗੀ ਸੰਤ ਸੰਗ ਤੇ ਚਲੀ ਜਾਂਦੀ। ਅੱਜ ਫੇਰ ਫੋਨ ਆਇਆ। 7 ਸਾਲ ਦੀ ਮੇਰੀ ਨਿੱਕੀ ਜਿੰਦ ਨੇ ਫੋਨ ਚੁੱਕਿਆ। ਉਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਉਸਦੀ ਮਾਸੀ ਦਾ ਫੋਨ ਸੀ। ਮਾਸੀ, ਸਤਿ ਸ਼੍ਰੀ ਅਕਾਲ, ਆਉਣਾ ਹੈ? ਹਾਂਜੀ, ਲਓ ਮੰਮਾ ਨਾਲ ਗੱਲ ਕਰ ਲਓ, ਕਹਿ ਮੇਰੀ ਨਿੱਕੀ ਜਿੰਦ ਨੇ ਫੋਨ ਮੇਰੇ ਹੱਥ ਫੜਾ ਦਿੱਤਾ। ਵੱਡੀ ਭੈਣ ਸੀ। ਆਵਾਜ਼ ਆਈ, ਆਈ ਨੀ, ਅਸੀਂ ਤਾਂ ਕਦੋਂ ਦੇ ਪੁੱਜ ਗਏ ਆਂ। ਦਿੱਲੀ ਵਾਲੀ ਭੈਣ ਵੀ ਆਉਣ ਵਾਲੀ ਆ, ਰਾਜਪੁਰਾ ਵਾਲੀ ਵੀ ਆ ਗਈ ਆ, ਭੋਗੇਵਾਲ ਵਾਲੀ ਵੀ ਬੱਸ 'ਚ ਬੈਠ ਗਈ ਆ, ਤੂੰ ਲਾਗੋਂ ਨਹੀਂ ਆ ਸਕਦੀ। ਇੰਨਾ ਸੁਣਦਿਆਂ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਇੱਕ ਮਿੰਟ ਲਈ ਇੰਜ ਲੱਗਾ ਜਿਵੇਂ ਮੁੜ ਪੇਕਿਆਂ ਦਾ ਵਿਹੜਾ ਚਹਿਕਣ ਲੱਗ ਪਿਆ ਹੋਵੇ। ਹਾਏ ਮੈਂ ਜਾਵਾਂ, ਉੱਥੇ ਤਾਂ ਰੌਣਕ ਲੱਗੀ ਹੋਣੀ, ਜਾਂ ਮੈਂ ਨਾ ਗਈ ਤਾਂ ਮੁੜ ਪਤਾ ਨਹੀਂ ਮਿਲਿਆ ਜਾਣਾ ਕਿ ਨਹੀਂ। ਸੋਚਦੀ ਹੋਈ ਸਹੁਰਿਆਂ ਦਾ ਖਿਆਲ ਭੁੱਲ ਗਈ ਤੇ ਇੱਕਦਮ ਹਾਂ ਕਰ ਦਿੱਤੀ ਤੇ ਫੋਨ ਰੱਖ ਦਿੱਤਾ।
ਉਸ ਸਮੇਂ ਸਿਰਫ਼ ਭੈਣਾਂ ਨਾਲ ਖੇਡੀਆਂ ਖੇਡਾਂ ਤੇ ਰਲ ਬਹਿ ਕੇ ਕੀਤੀਆਂ ਗੱਲਾਂ ਯਾਦ ਆ ਰਹੀਆਂ ਸੀ। ਬਸ ਉਸ ਸਮੇਂ ਇੰਜ ਲੱਗਾ, ਅੱਜ ਘਰ ਵਾਲੇ ਦੀ ਰਜ਼ਾ ਤੋਂ ਪਰੇ ਹੋ ਕੇ ਮਾਂ ਤੇ ਭੈਣ ਭਰਾਵਾਂ ਨੂੰ ਮਿਲ ਆਵਾਂ। ਉਸ ਸਮੇਂ ਬਸ ਇੰਜ ਦਿਲ ਕਰਦਾ ਸੀ ਘਰ ਵਾਲੇ ਨੂੰ ਕਹਿ ਦੇਵਾਂ ਕਿ ਮਾਂ, ਘਰ ਜਾਣ ਦੀ ਮੈਨੂੰ ਕਿਸੇ ਦੀ ਇਜਾਜ਼ਤ ਦੀ ਲੋੜ ਨਹੀਂ, ਤੇ ਉਹੀ ਹੋ ਗਿਆ। ਕੁਝ ਨਾ ਸੋਚਿਆ, ਜਾ ਪੁੱਜੀ ਮਾਂ ਦੇ ਘਰ। ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਮੇਰੀ ਨੰਨ੍ਹੀ ਜਿੰਦ ਨੂੰ ਲਾਡ ਲਡਾਉਂਦੀ, ਚੁੰਮਦੀ ਤੇ ਮੇਰੇ ਸਿਰ ਤੇ ਹੱਥ ਫੇਰਦੀ ਕਹਿੰਦੀ, ਲੱਭ ਗਿਆ ਰਾਹ ਮੇਰੇ ਘਰ ਦਾ, ਕਦੋਂ ਦੀਆਂ ਉਡੀਕਾਂ ਲਾਈਆਂ ਸੀ। ਹਾਂ ਮਾਂ, ਤੈਨੂੰ ਤਾਂ ਪਤਾ ਹੈ ਘਰ ਦੀਆਂ ਜ਼ਿੰਮੇਵਾਰੀਆਂ ਕਿੱਥੇ ਨਿਕਲਣ ਦਿੰਦੀਆਂ। ਬੇਵੱਸ ਜਿਹੀ ਮਾਂ ਚੁੱਪ ਕਰ ਜਾਂਦੀ ਤੇ ਰਸੋਈ ਵੜ ਜਾਂਦੀ ਤੇ ਆਵਾਜ਼ ਲਗਾ ਦਿੰਦੀ, ਵਿਹੜੇ ਮੰਜਾ, ਉੱਥੇ ਬਹਿ ਜਾਓ, ਮੈਂ ਰੋਟੀ ਲਿਆਈ, ਖਾ ਲਓ। ਉਸਨੂੰ ਇੰਜ ਜਾਪਦਾ ਹੁੰਦਾ ਕਿ ਮੇਰੀ ਧੀ ਨੂੰ ਪਤਾ ਨਹੀਂ ਕੋਈ ਰੋਟੀ ਵੀ ਪੁੱਛਦਾ ਉੱਥੇ ਕਿ ਨਹੀਂ। ਦੂਜੇ ਵਿਹੜੇ ਤੇ ਬੈਠੀਆਂ ਭੈਣਾਂ ਨੂੰ ਗਲੇ ਮਿਲਦਿਆਂ ਹੀ ਇੰਜ ਸਕੂਨ ਮਿਲਦਾ ਜਿਵੇਂ ਸਾਰਾ ਅੱਜ ਹੀ ਹੱਸ ਲੈਣਾ ਹੈ। ਨਾਲੇ ਗਲੇ ਮਿਲਦੀਆਂ ਤੇ ਨਾਲ-ਨਾਲ ਹਾਸੋਹੀਣੀਆਂ ਗੱਲਾਂ ਕਰੀ ਜਾਂਦੀਆਂ। ਮਾਂ ਰਸੋਈ 'ਚ ਸਾਨੂੰ ਵੇਖ-ਵੇਖ ਖੁਸ਼ ਹੋਈ ਜਾਂਦੀ। ਬਸ ਫੇਰ ਕੀ, ਇੱਕ ਦੋ ਘੰਟੇ ਵਿੱਚ ਜਦੋਂ ਆਪਣੀਆਂ ਗੱਲਾਂ ਮੁੱਕਦੀਆਂ ਤਾਂ ਸਹੁਰਿਆਂ ਦੀ ਯਾਦ ਆ ਜਾਂਦੀ। ਸਭ ਆਪਣੇ ਆਪਣੇ ਘਰ ਵਾਲੇ ਨੂੰ ਯਾਦ ਕਰਨ ਲੱਗ ਜਾਂਦੀਆਂ ਤੇ ਤਾਰੀਫ਼ਾਂ ਕਰਨ ਲੱਗ ਪੈਂਦੀਆਂ। ਗੱਲਾਂ ਕਰਦੇ ਜਦੋਂ ਸ਼ਾਮ ਪੈ ਗਈ ਤੇ ਕਦੋਂ ਦਿਨ ਚੜ੍ਹ ਗਿਆ ਪਤਾ ਹੀ ਨਾ ਲੱਗਾ। ਫਿਕਰਾਂ ਝੂਟਦੀਆਂ ਤੇ ਘਰ ਵਾਪਸ ਜਾਣ ਦੀ ਕਾਹਲੀ ਪੈਣ ਲੱਗ ਪੈਂਦੀ। ਕਿਸੇ ਨੂੰ ਘਰ ਵਾਲੇ ਦਾ ਡਰ ਤੇ ਕਿਸੇ ਨੂੰ ਆਪਣੇ ਕੰਮਾਂ ਦਾ ਫਿਕਰ। ਬਸ ਜਲਦੀ-ਜਲਦੀ ਕੱਪੜੇ ਸਮੇਟਣ ਲੱਗ ਪੈਂਦੀਆਂ ਤੇ ਸ਼ਾਮ ਪੈਣ ਤੋਂ ਪਹਿਲੇ-ਪਹਿਲੇ ਘਰ ਪੁੱਜ ਜਾਂਦੀਆਂ। ਪਿੱਛੋਂ ਮਾਂ ਖਾਲੀ ਵਿਹੜੇ 'ਚੋਂ ਕਿਸੇ ਦੇ ਬੱਚਿਆਂ ਦੀ ਜੁਰਾਬ ਤੇ ਕਿਸੇ ਦੀ ਟੋਪੀ ਸਾਂਭਦੀ ਹੋਈ ਫੋਨ ਲਗਾ ਦਿੰਦੀ, ਫਲਾਨੀ ਨੂੰ ਬੋਲ ਦੇਣਾ, ਉਸਦੇ ਮੁੰਡੇ ਦੀਆਂ ਜੁਰਾਬਾਂ ਰਹਿ ਗਈਆਂ, ਕਿਸੇ ਦਿਨ ਆ ਕੇ ਲੈ ਜਾਵੇ। ਅੱਛਾ, ਕਹਿ ਦੇਵਾਂਗੀ। ਪਰ ਮਾਂ ਨੂੰ ਕੀ ਪਤਾ ਜਦੋਂ ਨੂੰ ਅਸੀਂ ਆਉਣਾ ਉਦੋਂ ਉਹ ਜੁਰਾਬਾਂ ਕਿੰਨੀਆਂ ਛੋਟੀਆਂ ਹੋ ਜਾਣੀਆਂ ਤੇ ਬੱਚੇ ਕਿੰਨੇ ਵੱਡੇ। ਮਾਂ ਦੋਹਤਿਆਂ ਦੋਹਤਰੀਆਂ ਦੀਆਂ ਜੁਰਾਬਾਂ, ਟੋਪੀਆਂ ਵੇਖ ਕੇ ਹੀ ਖੁਸ਼ ਹੋ ਜਾਂਦੀ ਤੇ ਸੋਚਦੀ ਕਿ ਉਹ ਐਸੇ ਬਹਾਨੇ ਜਲਦੀ-ਜਲਦੀ ਆ ਜਾਣਗੀਆਂ। ਮਾਂ ਇਸ ਆਸ 'ਤੇ ਦਿਨ ਕੱਢ ਲੈਂਦੀ ਤੇ ਬਾਕੀ ਸਭ ਆਪੋ ਆਪਣੇ ਕੰਮੀਂ ਲੱਗ ਜਾਂਦੇ।